ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਸਵਾਲ ਉਠਾ ਰਹੇ ਹੋ, ਪਰ ਤੁਹਾਡੇ ਜ਼ਿਲ੍ਹਾ ਪ੍ਰਧਾਨ ਦਲਬੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹ ਸ਼ਾਮਲ ਹੋ ਗਏ ਨੇ। ਉਹ ਕਹਿੰਦੇ ਨੇ ਕਿ ਮੈਂ ਤਾਂ ਬਗਾਵਤ ਕਰਕੇ ਗਿਆ ਕਾਂਗਰਸ ਚੋਂ।
ਪਹਿਲੀ ਗੱਲ ਤਾਂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਇਸ ਵਕਤ ਦਲਬੀਰ ਸਿੰਘ ਗੋਲਡੀ ਨਹੀਂ ਹੈਗੇ, ਸਾਬਕਾ ਜ਼ਿਲ੍ਹਾ ਪ੍ਰਧਾਨ ਆਪਾਂ ਕਹਿ ਸਕਦੇ ਹਾਂ। ਤੇ ਬੜਾ ਦੁੱਖ ਹੋਇਆ।
ਜ਼ਿਲ੍ਹਾ ਪ੍ਰਧਾਨ ਸੀ ਜਦੋਂ ਤੱਕ ਉਹ
ਉਸ ਵਕਤ ਸੀ ਨਾ ਕੋਈ, ਮੈਂ ਕਹਿੰਦਾ ਜਦੋਂ ਉਹ ਛੱਡ ਗਏ ਤਾਂ ਉਦੋਂ ਨਹੀਂ ਰਹੇ। ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਜਿਹੜੇ ਦਲਬੀਰ ਸਿੰਘ ਗੋਲਡੀ ਜੀ ਉੱਧਰ ਗਏ ਨੇ। ਦੇਖੋ, ਬੜਾ ਦੁੱਖ ਹੋਇਆ ਯਾਰ, ਕਿਉਂਕਿ ਮੇਰਾ ਬੜਾ ਲੰਬਾ ਐਸੋਸੀਏਸ਼ਨ ਰਹੀ ਉਹਨਾਂ ਨਾਲ, ਠੀਕ ਹੈ ਨਾ। ਯੂਨੀਵਰਸਿਟੀ ਟਾਈਮ ਤੋਂ ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ, ਮੈਨੂੰ ਯਾਦ ਹੈ ਮੇਰਾ ਸਾਥੀ ਹੁੰਦਾ ਸੀ ਜੋ ਉਦੋਂ ਸੋਪੂ ਦਾ ਪ੍ਰਧਾਨ ਹੁੰਦਾ ਸੀ ਰਾਜੂ, ਉਹਨੇ ਮਿਲਾਇਆ ਵੀ ਆ ਤੁਹਾਡੇ ਏਰੀਏ ਦਾ ਮੁੰਡਾ ਹੈ, ਇਹ ਵਧੀਆ ਮਿਹਨਤੀ ਮੁੰਡਾ ਹੈ, ਇਹਨੂੰ ਆਪਾਂ ਅੱਗੇ ਪੁਸ਼ ਕਰਨਾ ਹੈ। ਤੇ ਮੈਨੂੰ ਵੀ ਬਹੁਤ ਉਹਨਾਂ ਦੇ ਵਿੱਚ ਲੱਗਿਆ ਵੀ ਹਾਂ ਯਾਰ, ਇਸ ਮੁੰਡੇ 'ਚ ਕੁਆਲਿਟੀ ਹੈ, ਕੰਮ ਕਰ ਸਕਦਾ ਹੈ, ਮਿਹਨਤੀ ਹੈ, ਸੌਫਟ ਸਪੋਕਨ ਹੈ। ਐਂਡ ਉੱਥੋਂ ਤੋਂ ਇਕੱਠੇ ਕੰਮ ਕਰਦੇ ਆਏ ਆ। ਉਹਨੂੰ ਜਿੰਨਾ ਕੁ ਮੈਂ ਹੋ ਸਕਿਆ ਸਪੋਰਟ ਕਰਿਆ, ਅੱਗੇ ਲੈ ਕੇ ਲਿਆਉਣ ਦੀ ਕੋਸ਼ਿਸ਼ ਕਰੀ ਤੇ ਉਹਨੇ ਬਹੁਤ ਮੈਟਿਓਰਿਕ ਰਾਈਜ਼ ਵੀ ਕਰਿਆ। ਦੇਖੋ, ਠੀਕ ਹੈ ਨਾ, ਇੰਨੀ ਛੋਟੀ ਉਮਰ ਦੇ ਵਿੱਚ ਆ ਕੇ 4-5 ਸਾਲ ਦੀ ਮਿਹਨਤ ਤੋਂ ਬਾਅਦ ਐਮਐਲਏ ਦੀ ਟਿਕਟ ਮਿਲ ਜਾਣਾ, ਜਿੱਤ ਜਾਣਾ, ਐਮਐਲਏ ਬਣ ਜਾਣਾ, ਆਲ that ਜੋ ਆਪਾਂ ਸੁਣਿਆ। ਜਦੋਂ ਉਹ ਛੱਡ ਕੇ ਗਿਆ, ਉਹਦੇ ਵਿੱਚ ਦੋ ਤਿੰਨ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗੀਆਂ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਉਹਨੇ ਕਿਹਾ ਵੀ ਜੀ ਮੈਂ ਬਾਗੀ ਹਾਂ, ਮੈਂ ਬਗਾਵਤ ਕਰੀ ਹੈ। ਤੁਸੀਂ ਵੀ ਬਗਾਵਤ ਦਾ ਸ਼ਬਦ ਯੂਜ਼ ਕਰਿਆ ਵੀ ਗੱਦਾਰੀ ਨਹੀਂ ਕਰੀ। ਵੀ ਮੈਂ ਇਹਦਾ ਉਦਾਹਰਨ ਇੱਕ ਫੌਜ ਦੇ ਰੂਪ 'ਚ ਦੇਵਾਂਗਾ। ਸਮਝ ਲਓ ਇੱਕ ਫੌਜੀ ਪੂਰੀ ਮਿਹਨਤ ਨਾਲ ਲੜ ਰਿਹਾ, ਚਲੋ ਇਹੀ ਲਾ ਲਓ, ਕਿਉਂਕਿ ਉਹਨਾਂ ਨੇ ਕਿਹਾ ਨਾ ਵੀ ਮੈਨੂੰ ਪਿਛਲੀ ਵਾਰੀ ਇਲੈਕਸ਼ਨ ਲੜਾਈ ਗਈ ਤੇ ਪਾਰਟੀ ਨੇ ਕਿਹਾ ਸੀ ਅੱਗੇ ਤੈਨੂੰ ਇਲੈਕਸ਼ਨ ਲੜਾਵਾਂਗੇ। ਬਿਲਕੁਲ ਹੋ ਸਕਦਾ ਹੈ, ਹੋ ਸਕਦਾ ਹੈ, ਪਰ ਨਾਲ ਆਪਾਂ ਇਹ ਵੀ ਸਮਝੀਏ ਵੀ ਜੋ ਪਾਰਟੀ ਤੁਹਾਡੇ ਤੋਂ ਐਕਸਪੈਕਟ ਕਰ ਰਹੀ ਸੀ ਵੀ ਯਾਰ ਤੁਸੀਂ ਅੱਜ ਆਹ ਇਲੈਕਸ਼ਨ ਲੜੀ ਹੈ, ਬਾਈ ਇਲੈਕਸ਼ਨ ਲੜੀ ਹੈ ਤੇ ਇਹਨੂੰ ਹੀ ਅੱਗੇ ਲੜਾਉਣਾ ਚਾਹੁੰਦੇ ਹੋ, ਉਦੋਂ ਤੱਕ ਮੁੰਡਾ ਬਿਲਡ ਹੋ ਜਾਊਗਾ। ਹੋ ਸਕਦਾ ਆਪਣੇ ਤੋਂ ਵੀ ਕਿਤੇ ਕੋਈ ਇਹੋ ਜਿਹੀ ਕਮੀ ਰਹਿ ਗਈ ਹੋਵੇ ਵੀ ਲੋਕਾਂ ਚੋਂ ਇਹ ਕਿਉਂ ਆਵਾਜ਼ ਗਈ ਵੀ ਯਾਰ ਹੋਰ ਬੰਦਾ ਲਿਆਓ ਜੀ, ਇਹ ਤੋਂ ਨਹੀਂ ਹੋਣਾ। ਸਰਵੇਆਂ ਦੇ ਵਿੱਚੋਂ ਕਿਉਂ ਗਿਆ? ਜੇ ਪਾਰਟੀ ਦੇ ਸਰਵੇਜ਼, ਪਾਰਟੀ ਦੀ ਚੀਜ਼ਾਂ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਗਿਆ ਕੀ ਨਹੀਂ ਗਿਆ, ਪਰ ਜੇ ਗਿਆ ਹੁੰਦਾ ਤਾਂ ਆਮ ਸ਼ੋਰ ਜੇ ਆਵਾਜ਼ ਇਹ ਆ ਰਹੀ ਹੁੰਦੀ ਵੀ ਯਾਰ ਦਲਬੀਰ ਗੋਲਡੀ ਤਾਂ ਚੱਕ ਕੇ ਹਨੇਰੀ ਲਿਆ ਦੂਗਾ, ਤਾਂ ਸ਼ਾਇਦ ਪਾਰਟੀ ਨਾ ਕਿਸੇ ਨੂੰ ਲੈ ਕੇ ਆਉਂਦੀ। ਸੋ ਮੇਬੀ ਕਿਤੇ ਕੋਈ ਇਹੋ ਜਿਹੀ ਕਮੀ ਪੇਸ਼ੀ ਰਹਿ ਗਈ ਹੋਵੇ, ਮੈਨੂੰ ਉਹਦੇ ਬਾਰੇ ਪਤਾ ਨਹੀਂ। ਬਟ ਐਨੀਵੇਜ਼, ਰਹੀ ਨਹੀਂ ਰਹੀ, ਮੈਂ ਇਹ ਕਹਿੰਦਾ ਵੀ ਇੱਕ ਆਪਾਂ ਜੰਗ ਲੜ ਰਹੇ ਹਾਂ, ਸਿਧਾਂਤਕ ਜੰਗ ਲਾ ਲਓ ਚਾਹੇ ਫੌਜ ਦੀ ਜੰਗ ਦੇ ਉਦਾਹਰਨ ਆਪਾਂ ਲੈ ਲਓ। ਆਪਾਂ ਜੰਗ ਲੜ ਰਹੇ ਹਾਂ AK-47 ਨਾਲ। ਉੱਥੇ ਸਡਨਲੀ ਪਿੱਛੋਂ ਆਪਣਾ ਜਰਨੈਲ ਕਹਿੰਦਾ ਵੀ ਉਰੇ ਯਾਰ AK-47 ਨਾਲ ਗੱਲ ਨਹੀਂ ਬਣ ਰਹੀ, ਆਪਾਂ ਐ ਕਰੋ, ਉਰੇ ਮਿਸਾਈਲ ਲਾਂਚਰ ਮਾਰਨਾ ਹੈ ਤੇ ਤੂੰ ਪਿੱਛੇ ਹਟ, ਲਾਂਚਰ ਵਾਲੇ ਨੂੰ ਆਪਾਂ ਲਾਈਏ, ਤੂੰ ਇੱਧਰ ਦੀ ਕਵਰਿੰਗ ਫਾਇਰ ਦੇ। ਤੇ ਉੱਥੇ ਆਪਾਂ ਕਹੀਏ ਵੀ ਨਹੀਂ ਨਹੀਂ, ਉਰੇ ਤਾਂ ਜੀ AK-47 ਨਾਲ ਠੀਕ ਹੋਊਗਾ, ਤੇ ਉਹ ਕਹੇ ਨਹੀਂ, ਮੇਰਾ ਆਰਡਰ, ਤੂੰ ਪਰਾਂ ਹੋ, ਉਰੇ ਮਿਸਾਈਲ ਲਾਂਚਰ ਵਾਲੇ ਨੂੰ ਚੱਲਣ ਦੇ। ਬਗਾਵਤ ਕੀ ਹੁੰਦੀ ਹੈ ਬਈ? ਵੀ ਆਪਾਂ ਉੱਥੇ ਗੁੱਸੇ ਜਾ ਕੇ ਜਾਂ ਤਾਂ ਜਾ ਕੇ ਜੰਗ ਜਿੱਤ ਕੇ ਦਿਖਾਈਏ ਵੀ ਠੀਕ ਹੈ, ਤੂੰ ਲਾ ਆਪਦੇ ਮਿਸਾਈਲ ਵਾਲੇ ਨੂੰ, ਮੈਂ ਇੱਧਰ ਦੀ ਜਾ ਕੇ ਅਟੈਕ ਕਰਕੇ ਤੁਹਾਨੂੰ ਜੰਗ ਜਿੱਤ ਕੇ ਲਿਆਉਣਾ। ਜਾਂ ਬਗਾਵਤ ਹੁੰਦੀ ਹੈ ਵੀ ਠੀਕ ਹੈ ਯਾਰ, ਤੂੰ ਮਿਸਾਈਲ ਵਾਲੇ ਨੂੰ ਲਾ ਲੈ, ਮੈਂ ਨਾਲ ਤੇਰੀ ਅੱਜ ਤਾਂ ਗੱਲ ਮੰਨਦਾ, ਪਰ ਜਦੋਂ ਲੜਾਈ ਆਪਾਂ ਜਿੱਤ ਲਈ, ਉਦੋਂ ਬਾਅਦ ਆਪਾਂ ਕਹਿੰਦੇ ਫੜੋ ਬੰਦੂਕ, ਤੂੰ ਜੇ ਮੇਰੀ ਗੱਲ ਨਹੀਂ ਮੰਨਣੀ, ਮੈਂ ਬੈਠਾ ਇੱਥੇ, ਮੈਂ ਚੱਲਿਆ।
ਬਗਾਵਤ ਕਦੇ ਵੀ ਇਹ ਨਹੀਂ ਹੁੰਦੀ ਵੀ ਤੁਸੀਂ ਕਹੋ ਅੱਛਾ ਮੈਨੂੰ ਇੱਥੋਂ ਹਟਾਤਾ ਤਾਂ ਬਈ ਐਂ ਕਰ, ਮੈਂ ਹੁਣ ਵਿਰੋਧੀ ਪਾਰਟੀ 'ਚ ਜਾ ਕੇ, ਦੂਜੀ ਫੌਜ ਦੇ ਵਿੱਚ ਜਾ ਕੇ ਹੁਣ ਮੈਂ ਤੇਰੇ ਕਨੀ ਗੋਲੀ ਮਾਰੂੰਗਾ, ਮੈਂ ਬਗਾਵਤ ਕਰ ਰਿਹਾ। ਇੰਡੀਆ ਪਾਕਿਸਤਾਨ ਦੀ ਲੜਾਈ ਹੋ ਰਹੀ ਹੈ, ਜੇ ਸਾਡੇ ਇੰਡੀਆ ਦਾ ਫੌਜੀ ਇੰਡੀਆ ਦੀ ਆਰਮੀ ਨੂੰ ਛੱਡ ਕੇ ਪਾਕਿਸਤਾਨ ਦੀ ਆਰਮੀ ਚੱਲਦੀ ਜੰਗ 'ਚ ਜਾ ਕੇ ਇੰਡੀਆ ਵਾਲਿਆਂ ਨੂੰ ਗੋਲੀਆਂ ਮਾਰ ਕੇ ਮਾਰਨ ਲੱਗ ਜੇ, ਕੀ ਉਹਨੂੰ ਆਪਾਂ ਬਾਗੀ ਕਹਾਂਗੇ? ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ, ਮੈਂ ਪਬਲਿਕ ਨੂੰ ਸਵਾਲ ਕਰਨਾ ਚਾਹੁੰਦਾ, ਕੀ ਤੁਸੀਂ ਉਹਨੂੰ ਬਾਗੀ ਕਹੋਗੇ? ਸੋ ਇਹ ਬਗਾਵਤ ਨਾ ਹੋਈ ਜੇ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਜਿਹਨੂੰ 4 ਦਿਨ ਪਹਿਲਾਂ ਤੱਕ ਆਪਾਂ ਲੜਦੇ ਆ ਰਹੇ ਹਾਂ ਯਾਰ, ਜਿਹਦੇ ਖਿਲਾਫ ਆਪਾਂ ਨਿੰਦਦੇ ਆ ਰਹੇ ਹਾਂ। ਜਿਵੇਂ ਮੇਰੇ ਭਰਾ ਨੇ ਕਿਹਾ ਵੀ ਜੀ 4 ਦਿਨ ਪਹਿਲਾਂ ਤੱਕ ਤਾਂ ਮੈਂ ਬਹੁਤ ਚੰਗਾ ਸੀ, 4 ਦਿਨ ਬਾਅਦ ਮੈਂ ਮਾੜਾ ਹੋ ਗਿਆ। ਸੇਮ ਕੁਐਸਚਨ ਉਹਦੇ ਲਈ ਵੀ ਲਾਗੂ ਹੁੰਦਾ ਨਾ ਵੀ 4 ਦਿਨ ਪਹਿਲਾਂ ਤੱਕ ਤਾਂ ਇਹ ਪਾਰਟੀ ਮਾੜੀ ਸੀ, 4 ਦਿਨ ਪਹਿਲਾਂ ਤੱਕ ਤੁਸੀਂ ਸੀਐਮ ਸਾਹਿਬ ਤੇ ਗੱਲਾਂ ਕਰਦੇ ਸੀ, ਉਹਨਾਂ ਦੀ ਕਾਰਗੁਜ਼ਾਰੀ ਤੇ ਗੱਲਾਂ ਕਰਦੇ ਸੀ, 4 ਦਿਨ ਬਾਅਦ ਤੁਸੀਂ ਕਹਿੰਦੇ ਹੋ ਜੀ ਮੈਂ ਤਾਂ ਤੁਹਾਡੀ ਝੋਲੀ ਪੈ ਗਿਆ, ਮੈਂ ਤਾਂ ਬੜਾ ਖੁਸ਼ਕਿਸਮਤ ਆ, ਮੈਨੂੰ ਨਾਲ ਬਰਾਬਰ ਬਿਠਾ ਲਿਆ। ਸੋ ਇਹ ਬਗਾਵਤ ਮੈਨੂੰ ਨਹੀਂ ਲੱਗਦਾ ਯਾਰ ਇਹ ਬਗਾਵਤ ਹੈ। ਬਗਾਵਤ ਹੁੰਦੀ ਘਰੇ ਬਹਿ ਜਾਂਦਾ ਉਹ ਵੀ ਮੈਂ ਅੜ ਕੇ ਜੀ ਮੈਂ ਤਾਂ ਉਰੇ। ਬਗਾਵਤ ਹੁੰਦੀ ਕੱਲਾ ਝੰਡਾ ਚੱਕ ਲੈਂਦਾ, ਬਗਾਵਤ ਹੁੰਦੀ ਆਜ਼ਾਦ ਖੜਾ ਹੋ ਜਾਂਦਾ। ਮੰਨ ਸਕਦੇ ਸੀ ਕਿਤੇ ਨਾ ਕਿਤੇ ਅਸੀਂ ਜਾਂਦੇ ਵੀ, ਮਨਾਉਂਦੇ ਵੀ, ਗਏ ਵੀ ਆ ਪਾਰਟੀ ਵਾਲੇ।